ਜਿੱਥੇ ਜਦੋਂ karan arjun ਹੁਣੀ ਆਉਂਦੇ ਹੁੰਦੇ ਆ, ਉਹਦੀ ਜਿਹੜੀ ਮਾਤਾ ਹੁੰਦੀ ਆ ਉੱਥੋਂ ਆਉਂਦੀ ਹੁੰਦੀ ਹੈ, ਕਹਿੰਦੀ ਹੁੰਦੀ ਮੇਰੇ ਬੇਟੇ ਆ ਗਏ, ਹਨਾ। ਉਹ ਸੀਨ ਇੱਥੇ ਲਿਆ ਗਿਆ ਵਾ। ਇੱਧਰਲੇ ਪਾਸੇ karan arjun ਹੁਣੀ ਉੱਪਰ ਖੜੇ ਹੁੰਦੇ ਆ ਉਹ ਤਾਂ, ਤੇ ਲੋਕ ਕਹਿੰਦੇ ਹੁੰਦੇ ਵੀ ਉਹ ਰਹੇ karan arjun, ਹਨਾ, ਇੱਥੇ ਖੜੇ ਹੁੰਦੇ ਆ। ਇਹ ਫਿਲਮ ਦੇ ਵਿੱਚ ਘਰ ਬਣਾਇਆ ਹੋਇਆ ਸੀ, ਜਿਹੜਾ ਮੇਨ ਘਰ ਸੀਗਾ karan arjun ਦਾ, ਸ਼ਾਹਰੁਖ ਖਾਨ ਤੇ ਸਲਮਾਨ ਖਾਨ ਦਾ ਜਿਹੜਾ ਮੇਨ ਘਰ ਸੀਗਾ, ਇਹ ਉਹ ਘਰ ਹੈ ਜੀ। ਲਓ ਵੀ ਮਿੱਤਰੋ, ਇਸ ਟਾਈਮ ਅਸੀਂ ਪਿੰਡ ਬੀਲਵਾੜੀ ਦੇ ਵਿੱਚ ਆ, ਰਾਜਸਥਾਨ ਦੇ ਵਿਰਾਟ ਨਗਰ ਦੇ ਵਿੱਚ ਪੈਂਦਾ ਇਹ ਬੀਲਵਾੜੀ। ਇੱਥੇ ਜਿਹੜੀ karan arjun film ਆ ਉਹ ਸਾਰੀ ਬਣੀ ਹੋਈ ਆ। ਅੱਜ ਮੈਂ ਤੁਹਾਨੂੰ ਉਹ ਲੋਕੇਸ਼ਨਾਂ ਤੇ ਲੈ ਕੇ ਚੱਲੂੰਗਾ ਜਿੱਥੇ ਜਾ ਕੇ ਤੁਹਾਨੂੰ ਯਾਦ ਆਊਗਾ ਵੀ ਹਾਂ ਇਹ ਲੋਕੇਸ਼ਨਾਂ ਦੀ ਫਿਲਮ ਦੇ ਵਿੱਚ ਦੇਖੀਆਂ, ਤੇ ਇਹ ਉਹ ਲੋਕੇਸ਼ਨਾਂ ਅੱਜ ਵੀ ਉਦਾਂ ਹੀ ਫਿਲਮ ਦੇ ਵਿੱਚ ਬਰਕਰਾਰ ਆ। ਹੁਣ ਬੀਲਵਾੜੀ ਪਿੰਡ ਦੇ ਵਿੱਚ ਅਸੀਂ ਪਹੁੰਚ ਚੁੱਕੇ ਆ। ਅੱਗੇ ਮੈਂ ਤੁਹਾਨੂੰ ਲੈ ਕੇ ਚੱਲਦਾ। ਇਹ ਵੀਡੀਓ ਮੈਂ ਪੂਰੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਬਾਕੀ ਫੇਸਬੁੱਕ ਤੇ ਵੀ ਪਾਵਾਂਗੇ, ਇਹ ਵੀਡੀਓ YouTube ਤੇ ਪਾਈ ਆ, ਸੋ ਇਹਨੂੰ ਸ਼ੇਅਰ ਕਰੋ ਤੇ ਅੱਗੇ ਮੈਂ ਤੁਹਾਨੂੰ ਪਿੰਡ ਦੇ ਵਿੱਚ ਉਹ ਲੋਕੇਸ਼ਨਾਂ ਦਿਖਾਉਣਾ। ਆਜੋ। ਜਿਹੜਾ karan arjun film ਜਿੱਥੋਂ ਸ਼ੁਰੂਆਤ ਹੁੰਦੀ ਹੈ, ਸ਼ੁਰੂਆਤ ਦੇ ਵਿੱਚ ਸੀਨ ਲਿਆ ਗਿਆ ਆਹ ਪੌਣ ਚੱਕੀ ਦਾ। ਇਹ ਪੌਣ ਚੱਕੀ ਹੈ ਜਿਹੜੀ, ਇਹ ਸ਼ੁਰੂਆਤ ਦੇ ਵਿੱਚ ਫਿਲਮ ਦੇ ਵਿੱਚ ਦੇਖਣ ਨੂੰ ਮਿਲਦੀ ਆ। ਉਹ ਮੈਂ ਨਾਲ ਤੁਸੀਂ ਦੇਖ ਸਕਦੇ ਹੋ ਓਰੀਜਨਲ ਫਿਲਮ ਦਾ ਸ਼ਾਟ ਲਾਇਆ ਹੋਇਆ, ਤੇ ਇਹ ਵੀ ਪਿੰਡ ਦੇ ਵਿੱਚ ਹੀ ਆ। ਇੱਥੋਂ ਫਿਲਮ ਸ਼ੁਰੂ ਹੋਈ ਸੀ। ਤੇ ਆਹ ਮੰਨ ਕੇ ਚਲੋ ਇਧਰਲੇ ਪਾਸੇ ਬੋਰਡ ਆ ਗਿਆ, ਤੇ ਬੋਰਡ ਦੇ ਕੋਲੇ ਇਹ ਚੱਕੀ ਲੱਗੀ ਹੋਈ ਆ। ਇਹਨਾਂ ਨੇ ਪਿੰਡਾਂ ਨੇ ਇਹ ਸਾਂਭ ਕੇ ਰੱਖੀ ਹੋਈ ਹੈ, ਇਦਾਂ ਹੀ ਆ ਪਿੰਡ ਦੇ ਵਿੱਚ ਇਦਾਂ ਹੀ। ਤੇ ਇੱਥੋਂ ਤੁਸੀਂ ਦੇਖੋ, ਇੱਥੋਂ ਇਹਦੀ ਸ਼ੁਰੂਆਤ ਹੋਈ ਸੀ ਫਿਲਮ ਦੀ। ਇਹ ਤੋਂ ਬਾਅਦ ਮੂਵੀ ਦੇ ਜਿਹੜੇ ਹੋਰ ਸ਼ਾਟ ਆ ਪਿੰਡ ਦੇ ਵਿੱਚ, ਉਹਨਾਂ ਵੱਲ ਵੀ ਮੈਂ ਤੁਹਾਨੂੰ ਲੈ ਕੇ ਚੱਲੂੰਗਾ, ਉੱਥੇ ਹੀ ਮੈਂ ਤੁਹਾਡਾ ਸਾਰਾ ਦਿਖਾਊਂਗਾ ਸਿਸਟਮ। ਤੇ ਇਹ ਉਹ ਚੱਕੀ ਹੈ। ਤੇ ਸਭ ਤੋਂ ਪਹਿਲਾਂ ਇਹ ਲੋਕ ਜਦੋਂ ਪੁੱਛਦੇ ਆ ਵੀ ਇਹ ਪਿੰਡ ਦੇ ਵਿੱਚ ਲੋਕੇਸ਼ਨ ਕਿੱਥੇ ਹੈ karan arjun ਵਾਲੀ, ਤਾਂ ਲੋਕ ਪਹਿਲਾਂ ਇਹ ਚੱਕੀ ਵੱਲ ਇਸ਼ਾਰਾ ਕਰਦੇ, ਪਹਿਲਾਂ ਚੱਕੀ ਦੇਖੋ ਜਿੱਥੋਂ ਫਿਲਮ ਦੀ ਸ਼ੁਰੂਆਤ ਹੋਈ ਸੀ। ਆਜੋ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦਾ। ਇਹ ਚੱਕੀ ਕੋਲੋਂ ਸ਼ੁਰੂਆਤ ਹੋਈ ਸੀ, ਹੁਣ ਅੱਗੇ ਦੇਖਦੇ ਹਾਂ। ਇਹ ਆ ਮਿੱਤਰੋ karan arjun film ਦੀ ਅਗਲੀ ਲੋਕੇਸ਼ਨ, ਜਿੱਥੇ ਜਦੋਂ karan arjun ਹੁਣੀ ਆਉਂਦੇ ਹੁੰਦੇ ਆ, ਉਹਦੀ ਜਿਹੜੀ ਮਾਤਾ ਹੁੰਦੀ ਆ ਉੱਥੋਂ ਆਉਂਦੀ ਹੁੰਦੀ ਹੈ, ਕਹਿੰਦੀ ਹੁੰਦੀ ਮੇਰੇ ਬੇਟੇ ਆ ਗਏ, ਹਨਾ। ਉਹ ਸੀਨ ਇੱਥੇ ਲਿਆ ਗਿਆ ਵਾ, ਤੇ ਮੈਂ ਤੁਹਾਨੂੰ ਉਹਦਾ ਦੱਸੂਗਾ ਸ਼ਾਟ ਲਾ ਕੇ ਰੀਜਨਲ, ਜਿੱਥੋਂ ਤੁਹਾਨੂੰ ਆਈਡੀਆ ਹੋ ਜਾਊਗਾ। ਉਸ ਸੀਨ ਦੇ ਵਿੱਚ ਇੱਕ ਨਲਕਾ ਆਉਂਦਾ, ਉਹ ਨਲਕਾ ਵੀ ਇੱਧਰਲੀ ਸਾਈਡ ਉੱਦਾਂ ਹੀ ਬਰਕਰਾਰ ਆ, ਤੁਸੀਂ ਦੇਖ ਸਕਦੇ ਹੋ ਉਹ ਨਲਕਾ ਰਿਹਾ, ਇਹ ਨਲਕਾ ਵੀ ਇੱਦਾਂ ਹੀ ਆ। ਤੇ ਇੱਕ ਇੱਧਰਲੇ ਪਾਸੇ ਛੋਟੀ ਜਿਹੀ ਟੈਂਕੀ ਲੱਗੀ ਹੋਈ ਆ, ਟੂਟੀ ਲੱਗੀ ਹੋਈ ਆ, ਉਹ ਵੀ ਇੱਦਾਂ ਹੀ ਆ। ਦੇਖੋ ਤੁਸੀਂ, ਇੰਨਾ ਸਮਾਂ ਹੋ ਗਿਆ, ਘੱਟੋ ਘੱਟ ਮੇਰੇ ਖਿਆਲ ਨਾਲ ਬਾਹਲੇ ਤਾਂ 30-32 ਸਾਲ ਫਿਲਮ ਨੂੰ ਹੋ ਚੁੱਕੇ ਆ ਨਾ। ਫਿਰ ਵੀ ਤੁਸੀਂ ਦੇਖੋ ਵੀ ਉੱਦਾਂ ਹੀ ਬਰਕਰਾਰ ਆ ਸਿਸਟਮ। ਕੁਛ ਚੀਜ਼ਾਂ ਜਿਵੇਂ ਕਿ ਉੱਥੇ ਮੂਹਰੇ ਇੱਕ ਘਰ ਦੇ ਮੂਹਰੇ ਇੱਕ ਛੱਜਾ ਲੱਗਿਆ ਸੀ, ਉਹ ਹੁਣ ਟੁੱਟ ਚੁੱਕਿਆ, ਤੇ ਇੱਕ ਉੱਥੇ ਟੈਂਕੀ ਵੀ ਸੀਗੀ, ਉਹ ਵੀ ਪਹਾੜ ਖਿਸਕਣ ਕਰਕੇ ਡਿੱਗ ਪਈ ਹੈ ਨਾ। ਥੋੜ੍ਹੀਆਂ ਬਹੁਤੀਆਂ ਚੀਜ਼ਾਂ ਬਦਲ ਗਈਆਂ, ਪਰ ਰਾਜਸਥਾਨੀਆਂ ਦੇ ਕਲਚਰ ਕਰਕੇ ਬਹੁਤ ਸਾਰੀਆਂ ਚੀਜ਼ਾਂ ਉੱਦਾਂ ਹੀ ਬਰਕਰਾਰ ਆ ਨਾ, ਤੁਸੀਂ ਦੇਖ ਸਕਦੇ ਹੋ। ਤੇ ਇਹ ਲੋਕੇਸ਼ਨ ਦਾ ਸੀਨ ਇੱਥੇ ਲਿਆ ਗਿਆ ਸੀ। ਅੱਗੇ ਹੁਣ ਮੈਂ ਤੁਹਾਨੂੰ ਉਹਨਾਂ ਦੇ ਘਰੇ ਲੈ ਕੇ ਚੱਲੂੰਗਾ ਤੇ ਕੁਝ ਪਿੰਡ ਦੀਆਂ ਹੋਰ ਲੋਕੇਸ਼ਨਾਂ ਜਿੱਥੇ ਫਿਲਮ ਸ਼ੂਟ ਹੋਈ ਸੀ। ਹੁਣ ਆਪਾਂ ਪਿੰਡ ਦੇ ਵਿੱਚ ਐਂਟਰ ਕਰਾਂਗੇ। ਇਹ ਪਿੰਡ ਦੀ ਫਿਰਨੀ ਹੈ, ਪਿੰਡ ਤੋਂ ਆਪਾਂ ਅੰਦਰ ਨੂੰ ਐਂਟਰ ਕਰਕੇ ਮੈਂ ਤੁਹਾਨੂੰ ਅਗਲਾ ਸੀਨ ਦਿਖਾਉਣਾ। ਆ ਨਲਕਾ ਤੇ ਆ ਸਾਰਾ ਕੁਝ ਉੱਦਾਂ ਹੀ ਬਰਕਰਾਰ। ਦੇਖੋ ਕਿੰਨਾ ਪੁਰਾਣਾ ਨਲਕਾ ਇਹ ਹੋਊਗਾ ਨਾ, ਜਦੋਂ ਦੀ ਫਿਲਮ ਬਣੀ ਉਹ ਤੋਂ ਪਹਿਲਾਂ ਵੀ ਕੀ ਪਤਾ ਕਿੰਨੇ ਟਾਈਮ ਦਾ ਲੱਗਿਆ, ਅੱਜ ਵੀ ਇੱਥੇ ਲੱਗਿਆ ਹੋਇਆ ਨਾ। ਆਜੋ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ।
ਲਓ ਜੀ, ਹੁਣ ਅਸੀਂ ਅਗਲੀ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ। ਇਹ ਲੋਕੇਸ਼ਨ ਵੀ ਲਾਜ਼ਮੀ ਨੋਟ ਕੀਤੀ ਹੋਣੀ ਹੈ ਤੁਸੀਂ। ਇਸ ਲੋਕੇਸ਼ਨ ਉੱਤੇ ਰਮੇਸ਼ ਪੁਰੀ ਵਰਗੇ ਖੜ੍ਹੇ ਹੁੰਦੇ ਆ, ਜਦੋਂ ਉਹ ਕਹਿੰਦੇ ਹੁੰਦੇ ਵੀ किसी गाँव वाले ने karan arjun को देखा है ਨਾ, ਬਹੁਤ ਸਾਰੇ ਬੰਦੇ ਖੜ੍ਹੇ ਹੁੰਦੇ ਆ। ਮੈਂ ਥੱਲੇ ਸ਼ਾਟ ਲਾਊਂਗਾ, ਉਹਦੇ ਵਿੱਚ ਤੁਹਾਨੂੰ ਪਤਾ ਵੀ ਲੱਗ ਜੂਗਾ ਵੀ ਕਿਹੜੀ ਗੱਲ ਦੀ ਮੈਂ ਗੱਲ ਕਰ ਰਿਹਾ। ਉਵੇਂ ਆਹ ਦੇਖੋ ਤੁਸੀਂ, ਆਹ ਬੰਗਲਾ ਉਵੇਂ ਆ ਬਣਿਆ ਹੋਇਆ, ਉੱਦਾਂ ਹੀ ਆ ਨਾ, ਥੋੜ੍ਹਾ ਬਹੁਤਾ ਰੰਗ ਕੁਛ ਨਾ ਕੁਛ ਚੇਂਜ ਹੋ ਗਿਆ ਜਿੱਦਾਂ ਇਹਦਾ, ਅਤੇ ਉਵੇਂ ਸਾਰੀਆਂ ਚੀਜ਼ਾਂ ਵੈਸੇ ਬਣੀਆਂ ਹੋਈਆਂ। ਅਤੇ ਫਿਰ ਇੱਧਰਲੇ ਪਾਸੇ karan arjun ਹੁਣੀ ਉੱਪਰ ਖੜ੍ਹੇ ਹੁੰਦੇ ਆ ਉਹ ਤਾਂ, ਅਤੇ ਲੋਕ ਕਹਿੰਦੇ ਹੁੰਦੇ ਵੀ ਉਹ ਰਹੇ karan arjun ਹੈ ਨਾ, ਇੱਥੇ ਖੜ੍ਹੇ ਹੁੰਦੇ ਆ। ਇਹਦਾ ਵੀ ਮੈਂ ਤੁਹਾਨੂੰ ਸ਼ਾਟ ਦਿਖਾਊਂਗਾ, ਉਹ ਵੀ ਚੀਜ਼ ਉਵੇਂ ਹੀ ਹੈ ਜਿੱਥੇ ਖੜ੍ਹੇ ਹੁੰਦੇ ਆ। ਦੇਖੋ ਸਾਰਾ ਕੁਝ ਉੱਦਾਂ ਹੀ ਹੈ ਇੱਥੇ ਤਾਂ, ਸਾਰਾ ਕੁਝ, ਕੁਛ ਵੀ ਨਹੀਂ ਬਦਲਿਆ, ਡੱਕਾ ਨਹੀਂ ਬਦਲਿਆ, ਇਹ ਸਾਰਾ ਕੁਝ ਉੱਦਾਂ ਹੀ ਪਿਆ ਸਿਸਟਮ। ਅਤੇ ਇੱਥੇ ਇਹ ਸੀਨ ਸ਼ੂਟ ਹੋਇਆ ਸੀ। ਸੀਨ ਤਾਂ ਥੋੜ੍ਹੇ ਜਿਹੇ ਲਿਮਟਿਡ ਹੀ ਸ਼ੂਟ ਹੋਏ ਆ ਪਿੰਡ ਦੇ ਵਿੱਚ, ਪਰ ਜਿੱਥੇ ਜਿੱਥੇ ਸ਼ੂਟ ਹੋਇਆ ਉਹ ਸਾਰਾ ਕੁਝ ਯਾਦਗਾਰੀ ਬਣਿਆ ਹੋਇਆ। ਲੋਕ karan arjun ਦਾ ਨਾਮ ਮੂੰਹ ਚੋਂ ਕੱਢਣ ਨਹੀਂ ਦਿੰਦੇ ਅਤੇ ਲੋਕੇਸ਼ਨ ਦੱਸਣ ਲੱਗ ਜਾਂਦੇ ਆ, ਇੰਨਾ ਕਿ ਪਿੰਡ ਮਸ਼ਹੂਰ ਹੋਇਆ ਹੋਇਆ ਬੀਲਵਾਲੀ। ਅਤੇ ਅੱਗੇ ਮੈਂ ਤੁਹਾਨੂੰ ਲੈ ਕੇ ਚੱਲਦਾ, ਇੱਥੇ ਰਮੇਸ਼ ਪੁਰੀ ਖੜ੍ਹਾ ਹੁੰਦਾ ਅਤੇ ਉੱਪਰ karan arjun ਖੜ੍ਹੇ ਹੁੰਦੇ ਆ। ਇੱਥੋਂ ਉਹ ਗੱਲਬਾਤ ਸਾਰਾ ਸੀਨ ਸ਼ੂਟ ਹੋਇਆ ਸੀ। ਹੁਣ ਅੱਗੇ ਚੱਲਦੇ ਹਾਂ, ਆਜੋ। ਹੁਣ ਤੁਹਾਨੂੰ ਮਿੱਤਰੋ ਮੇਨ ਲੋਕੇਸ਼ਨ 'ਤੇ ਲੈ ਆਏ ਆ ਜੀ। ਇਹ ਫਿਲਮ ਦੇ ਵਿੱਚ ਘਰ ਬਣਾਇਆ ਹੋਇਆ ਸੀ, ਜਿਹੜਾ ਮੇਨ ਘਰ ਸੀਗਾ karan arjun ਦਾ, ਸ਼ਾਹਰੁਖ ਖਾਨ ਅਤੇ ਸਲਮਾਨ ਖਾਨ ਦਾ ਜਿਹੜਾ ਮੇਨ ਘਰ ਸੀਗਾ, ਇਹ ਉਹ ਘਰ ਹੈ ਜੀ। ਅਤੇ ਆਹ ਦੇਖੋ ਇੱਧਰਲੇ ਪਾਸੇ ਕੁਛ ਕੁ ਤਾਂ ਨਿਸ਼ਾਨੀ ਬਚੀ ਆ ਉਸ ਘਰ ਦੀ, ਉੱਦਾਂ ਹੀ ਹੈ ਨਾ, ਪਰ ਇੱਧਰਲੇ ਪਾਸੇ ਬਾਈ ਹੋਰੀ ਹੁਣ ਨਵਾਂ ਘਰ ਬਣਾ ਰਹੇ ਆ, ਤਾਂ ਕਰਕੇ ਅੰਦਰੋਂ ਤਾਂ ਸਿਸਟਮ ਸਾਰਾ ਹੀ ਖਤਮ ਹੋ ਗਿਆ ਅਤੇ ਇਹ ਬਦਲ ਚੁੱਕਿਆ ਸਿਸਟਮ। ਪਰ ਆਹ ਦੇਖੋ ਕੰਧਾਂ ਉਵੇਂ ਹੀ ਇਹਦੀਆਂ, ਜਿਵੇਂ ਫਿਲਮ ਦੇ ਵਿੱਚ ਦਿਖਾਈ ਦਿੰਦੀਆਂ ਸੀ, ਕੰਧਾਂ ਵੀ ਹੁਣ ਥੋੜ੍ਹਾ ਥੋੜ੍ਹਾ ਚੇਂਜ ਹੁੰਦਾ ਜਾ ਰਿਹਾ ਜ਼ਮਾਨੇ ਦੇ ਨਾਲ। ਅਤੇ ਥੋੜ੍ਹਾ ਜਿਹਾ ਉਹ ਘਰ ਬਚਿਆ ਹੋਇਆ, ਉਹ ਮੈਂ ਤੁਹਾਨੂੰ ਦਿਖਾ ਦਿੰਦਾ ਅੱਗੇ ਸਿਸਟਮ ਕਰਕੇ ਥੋੜ੍ਹਾ ਜਿਹਾ। ਅਤੇ ਉਹ ਇਹ ਘਰ ਉੱਦਾਂ ਹੀ ਬਰਕਰਾਰ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਇੱਥੇ karan arjun ਦਾ ਜਿਹੜਾ ਫਿਲਮ ਦਾ ਸੀਨ ਹੈ ਉਹ ਸ਼ੂਟ ਹੋਇਆ ਸੀ, ਜਿਹੜਾ ਉਹਨਾਂ ਦਾ ਘਰ ਬਣਾਇਆ ਹੋਇਆ ਸੀ ਉਹ ਸਿਸਟਮ ਸਾਰਾ ਸ਼ੂਟ ਹੋਇਆ ਸੀ। ਅਤੇ ਬੰਦੇ ਬਹੁਤ ਚੰਗੇ ਆ ਇੱਥੋਂ ਦੇ, ਕਿਸੇ ਨੇ ਸਾਨੂੰ ਕੁਛ ਰੋਕਿਆ ਨਹੀਂ ਹੈਗਾ ਵੀਡੀਓ ਬਣਾਉਣ ਤੋਂ। ਬਹੁਤ ਨਾਈਸ ਪਰਸਨ ਹੈ ਜਿੰਨੇ ਵੀ ਇਹ ਪਿੰਡ ਦੇ ਵਿੱਚ ਰਹਿੰਦੇ ਆ, ਬਹੁਤ ਵਧੀਆ ਬੰਦੇ ਹੈ ਨਾ। ਅਤੇ ਤਾਂ ਕਰਕੇ ਇੱਥੇ ਮੁੜ ਵਾਪਸ ਆਉਣ ਦਾ ਵੀ ਦਿਲ ਕਰਦਾ, ਬਹੁਤ ਵਧੀਆ ਸੇਵਾ ਬੰਦੇ ਕਰਦੇ ਆ। ਅਤੇ ਇਹ ਘਰ ਦਾ ਜਿਹੜਾ ਸ਼ਾਟ ਹੈ ਉਹ ਇੱਥੇ ਲਿਆ ਗਿਆ ਸੀ। ਸੋ ਇੱਕ ਅੱਧੀ ਸ਼ਾਟ ਜੇ ਰਹਿੰਦਾ ਹੋਇਆ ਤਾਂ ਮੈਂ ਤੁਹਾਨੂੰ ਅੱਗੇ ਵੀ ਲੈ ਚੱਲੂੰਗਾ। ਸੋ ਬਾਕੀ ਦਿਖਾਉਣੇ ਆ। ਲਓ ਵੀ ਮਿੱਤਰੋ, ਹੁਣ ਮੈਂ ਤੁਹਾਨੂੰ ਆਖਰੀ ਲੋਕੇਸ਼ਨ 'ਤੇ ਲੈ ਕੇ ਆਇਆ ਜੀ, ਜਿਹੜਾ ਫਿਲਮ ਦੇ ਵਿੱਚ ਮੁੰਸ਼ੀ ਦਾ ਘਰ ਦਿਖਾਇਆ ਗਿਆ ਸੀ, ਉਹ ਇਹ ਲੋਕੇਸ਼ਨ ਹੈ ਜੀ, ਦੇਖ ਸਕਦੇ ਹੋ ਤੁਸੀਂ। ਥੋੜ੍ਹਾ ਬਹੁਤਾ ਕਲਰ ਦਾ ਫਰਕ ਪਿਆ, ਕਲਰ ਚੇਂਜ ਹੋ ਗਿਆ, ਪਰ ਘਰ ਉੱਦਾਂ ਹੀ ਇਹਨਾਂ ਨੇ ਬਰਕਰਾਰ ਰੱਖਿਆ ਹੋਇਆ। ਬਹੁਤ ਕਮਾਲ ਦੀ ਗੱਲਬਾਤ ਆ। ਅਤੇ ਇਹ ਮੁੰਸ਼ੀ ਦਾ ਘਰ ਦਿਖਾਇਆ ਗਿਆ ਸੀ ਫਿਲਮ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਜੀ। ਅਤੇ ਇੱਦਾਂ ਹੀ ਹੋਰ ਵੀ ਕਈ ਥਾਂ ਸ਼ੂਟਿੰਗ ਹੋਈ ਆ, ਪਰ ਪਿੰਡ ਦੇ ਵਿੱਚ ਇਹਨਾਂ ਥੋੜ੍ਹੀਆਂ ਥਾਵਾਂ 'ਤੇ ਸ਼ੂਟਿੰਗ ਹੋਈ ਆ। ਹੋਰ ਵੀ ਸ਼ਹਿਰ ਤੋਂ ਬਾਹਰ ਵੀ ਜਿਹੜਾ ਸਰਿਸਕਾ ਟਾਈਗਰ ਰਿਜ਼ਰਵ ਆ, ਉੱਥੇ ਵੀ ਕੁਛ ਸ਼ੂਟ ਹੋਏ ਆ ਹਵੇਲੀ ਦੇ ਵਿੱਚ। ਪਰ ਆਹ ਤੁਸੀਂ ਘਰ ਦੇਖ ਸਕਦੇ ਹੋ, ਇਹ ਘਰ ਸੀਗਾ ਆਪਣਾ ਮੁੰਸ਼ੀ ਦਾ ਘਰ, ਜਿਹੜਾ ਫਿਲਮ ਦੇ ਵਿੱਚ ਮੁੰਸ਼ੀ ਹੁੰਦਾ ਉਸ ਦਾ ਘਰ ਸੀਗਾ, ਜਿਹੜਾ ਕਹਿੰਦਾ ਹੁੰਦਾ ਠਾਕੁਰ ਤੋਂ ਗਿਓ, ਜਿਹਦਾ ਡਾਇਲੋਗ ਇਹ ਹੁੰਦਾ। ਅਤੇ ਇਹ ਸ਼ੂਟ ਹੈ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਹੁਤ ਮਿਹਨਤ ਦੇ ਨਾਲ ਤੁਹਾਡੇ ਲਈ ਇਹ ਵੀਡੀਓ ਬਣਾਈ ਆ, ਪੰਜਾਬ ਤੋਂ ਸਪੈਸ਼ਲ ਚੱਲ ਕੇ ਗਏ ਸੀ ਤੇ ਇਹ ਦਿਖਾਉਣ ਖਾਤਰ ਨਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ।